ਤਾਂ ਉਹ ਧਰਤੀ ਦੇ ਵਿੱਚ ਯਾਨੀ ਕਿ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਬਾੜ੍ਹ, ਤੂਫਾਨ ਜਾਂ ਭੂਕੰਪ ਆਉਣ ਦੀ ਸੰਭਾਵਨਾ ਜ਼ਿਆਦਾ ਰਹਿੰਦੀ ਹੈ। ਤਾਂ ਇਹ ਜਿਹੜੀ ਗੱਲ ਦੱਸੀ ਗਈ ਹੈ ਅੱਜ ਸਾਡੀ ਸਾਇੰਸ ਨੇ ਕਿ ਅਗਰ ਇਹ ਪ੍ਰਕਿਰਤੀ ਤੀਹ ਪਰਸੈਂਟ ਰਹਿ ਗਈ ਤਾਂ ਮਨੁੱਖ ਜੀਵਨ ਖਤਰੇ ਦੇ ਵਿੱਚ ਪੈ ਜਾਏਗਾ। ਕਿਉਂ? ਕਿਉਂਕਿ ਸਾਡੇ ਜੀਵਨ ਦੇ ਵਿੱਚ ਪ੍ਰਕਿਰਤੀ ਦਾ ਇੰਨਾ ਰੋਲ ਹੈ, ਹਨਾ? ਤਾਂ ਇਸ ਕਰਕੇ ਦੇਖੋ, ਆਪਣਾ ਸਰੀਰ ਹੀ ਪਹਿਲੀ ਗੱਲ ਤਾਂ ਪ੍ਰਕਿਰਤੀ ਹੈ। ਆਪਾਂ ਇਸ ਸਰੀਰ ਨੂੰ ਚਲਾਉਣ ਵਾਲੇ ਤਾਂ ਜ਼ਰੂਰ ਇੱਕ ਚੇਤਨ ਸ਼ਕਤੀ ਆਤਮਾ ਹਾਂ, ਜਿਹਨੂੰ ਕਹਿੰਦੇ ਵੀ ਆਤਮਾ ਤਾਂ ਅਜਰ ਅਮਰ ਅਵਿਨਾਸ਼ੀ ਹੈ। ਆਤਮਾ ਨੂੰ ਆਪਾਂ ਜਲਾ ਨਹੀਂ ਸਕਦੇ, ਕੱਟ ਨਹੀਂ ਸਕਦੇ, ਡੁਬੋ ਨਹੀਂ ਸਕਦੇ, ਪਰ ਆਤਮਾ ਵੀ ਆਪਦਾ ਜਿਹੜਾ ਰੋਲ ਅਦਾ ਕਰਦੀ ਹੈ ਇਸ ਧਰਤੀ ਉੱਤੇ ਆ ਕੇ, ਉਹ ਇਸ ਸਰੀਰ ਨੂੰ ਧਾਰਨ ਕਰਕੇ ਹੀ ਕਰਦੀ ਹੈ। ਉਹਦੇ ਬਗੈਰ ਆਤਮਾ ਕੁਛ ਵੀ ਨਹੀਂ ਕਰ।
ਵੈਸੇ ਤਾਂ ਆਪਾਂ ਵਾਰ-ਵਾਰ ਇਹ ਜਿਹੜੇ ਰੁੱਖ ਲਗਾਉਣੇ ਜਾਂ ਉਹਨਾਂ ਦੀ ਦੇਖਭਾਲ ਕਰਨੀ, ਉਹਦੇ ਬਾਰੇ ਬਹੁਤ ਜਿਹੜੇ ਕੰਮ ਹੈਗੇ ਸਕੂਲ ਦੇ ਵਿੱਚ ਕਰ ਰਹੇ ਹਾਂ, ਪਰ ਜਿਸ ਤਰੀਕੇ ਨਾਲ ਅੱਜ ਮੈਡਮ ਰਜਨੀ ਜੀ ਵੱਲੋਂ ਤੁਹਾਨੂੰ ਸਟੋਰੀ ਦੇ ਮਾਧਿਅਮ ਨਾਲ ਤੇ ਹੋਰ ਤਰੀਕਿਆਂ ਨਾਲ ਸਮਝਾਇਆ ਗਿਆ, ਮੇਰੇ ਖਿਆਲ ਦੇ ਵਿੱਚ ਉੱਦਾਂ ਤੁਹਾਨੂੰ ਜ਼ਿਆਦਾ ਸਮਝ ਲੱਗੀ ਹੋਊਗੀ, ਕਿਉਂਕਿ ਮੈਂ ਦੇਖਿਆ ਜਿਹੜੀ ਉਹ ਛੋਟੀ ਬੱਚੀ ਇੱਕ ਕਨਫੈਸ ਕਰਕੇ ਗਈ ਹੈਗੀ, ਮਤਲਬ ਇੰਨੇ ਜਣਿਆਂ ਦੇ ਵਿੱਚ ਇਹ ਕਹਿਣਾ ਕਿ ਮੈਥੋਂ ਇਹ ਗਲਤੀ ਹੋ ਗਈ ਤੇ ਮੈਂ ਅੱਗੇ ਤੋਂ ਨਹੀਂ ਕਰੂੰਗੀ, ਬਹੁਤ ਡੇਅਰਿੰਗ ਕੰਮ ਹੁੰਦਾ। ਤੇ ਮੈਨੂੰ ਲੱਗਦਾ ਵੀ ਸ਼ਾਇਦ ਜਿਹੜਾ ਅੱਜ ਦਾ ਮੋਟਿਵ ਸੀਗਾ ਉਹ ਸਾਡਾ ਪੱਕਾ ਪੱਕਾ ਮਤਲਬ ਤੁਸੀਂ ਫੋਲੋ ਕਰੋਗੇ ਤੇ ਸਾਡਾ ਉਹ ਮੋਟਿਵ ਸੋਲਵ ਹੋਇਆਗਾ। ਠੀਕ ਹੈ, ਇੱਕ ਚੀਜ਼ ਜਿਵੇਂ ਇਹਨਾਂ ਨੇ ਕਹੀ ਸੀ ਕਿ ਆਕਸੀਜਨ ਕਿੱਟ ਹੈ ਜਿਹੜੀ ਉਹ ਲੈ ਕੇ ਜਾਣੀ ਪਊਗੀ, ਇਹਦੇ ਲਈ ਆਪਾਂ ਇੱਕ ਟਰਾਇਲ ਦੇਖ ਵੀ ਚੁੱਕੇ ਆਂਗੇ। ਜਦੋਂ ਕਰੋਨਾ ਆਇਆ ਸੀ ਤਾਂ ਕਰੋਨਾ ਟਾਈਮ ਦੇ ਵਿੱਚ ਆਕਸੀਜਨ ਸਿਲੰਡਰ ਦੀ ਕਿੰਨੀ ਲੋੜ ਪਈ ਸੀ। ਕਈ ਪੇਸ਼ੈਂਟਸ ਸਿਰਫ ਇਸ ਚੀਜ਼ ਕਰਕੇ ਇਸ ਦੁਨੀਆ ਤੋਂ ਚਲੇ ਗਏ ਕਿਉਂਕਿ ਉਦੋਂ ਆਕਸੀਜਨ ਸਿਲੰਡਰ ਦੀ ਘਾਟ ਹੋ ਗਈ ਸੀ। ਤੇ ਉਸ ਟਾਈਮ ਦੇ ਉੱਤੇ ਇਹੀ ਕਿਹਾ ਗਿਆ ਸੀਗਾ ਕਿ ਜੇ ਆਪਣੀ ਧਰਤੀ ਦੇ ਉੱਤੇ ਦਰਖਤ ਪਰਿਆਪਤ ਮਾਤਰਾ ਦੇ ਵਿੱਚ ਹੁੰਦੇ ਜਿੰਨੇ ਚਾਹੀਦੇ ਨੇ, ਤਾਂ ਸ਼ਾਇਦ ਓਨੀ ਆਪਾਂ ਨੂੰ ਪ੍ਰੋਬਲਮ ਨਾ ਫੇਸ ਕਰਨੀ ਪੈਂਦੀ ਜਿੰਨੀ ਉਸ ਟਾਈਮ ਤੇ ਕੀਤੀ ਸੀ। ਇਸ ਕਰਕੇ ਮਤਲਬ ਜੋ ਸਾਇੰਸਦਾਨਾਂ ਦਾ ਕਹਿਣਾ, ਫਿਊਚਰ ਦੇ ਵਿੱਚ ਜੋ ਉਹ ਗੱਲ ਕਰ ਰਹੇ ਨੇ ਵੀ ਕੀ ਹੋਊਗਾ, ਜਿਵੇਂ ਤੁਸੀਂ ਨਾਲ ਪਾਣੀ ਦੀ ਬੋਤਲ ਤੇ ਬੈਗ ਲੈ ਕੇ ਜਾਂਦੇ ਹੋ, ਉਸੇ ਤਰ੍ਹਾਂ ਹੀ ਆਕਸੀਜਨ ਨਾਲ ਲੈ ਕੇ ਜਾਣੀ ਪਊਗੀ, ਬਿਲਕੁਲ ਸੱਚ ਹੈ ਜੇ ਆਪਾਂ ਨਾ ਸੰਭਲੇ ਤੇ ਨਾ ਧਿਆਨ ਦਿੱਤਾ ਇਸ ਚੀਜ਼ ਵੱਲ। ਤੇ ਮੈਨੂੰ ਇਹ ਲੱਗਦਾ ਛੋਟੇ ਬੱਚੋ, ਖਾਸ ਕਰਕੇ ਕਿ ਜਿਹੜੀਆਂ ਅਸੀਂ ਸਕੂਲ 'ਚ ਡਿਊਟੀਆਂ ਲਗਾਈਆਂ ਹੋਈਆਂ ਨੇ ਕਿ ਰਿਸੈਸ ਟਾਈਮ ਜਾਂ ਸਵੇਰੇ ਆਉਣ ਤੋਂ ਪਹਿਲਾਂ ਜਾਂ ਸਕੂਲ ਤੋਂ ਬਾਅਦ ਕਿ ਕੋਈ ਬੱਚਾ ਕੋਈ ਪੱਤੇ ਨਹੀਂ ਤੋੜੂਗਾ, ਕੋਈ ਫਰੂਟ ਨਹੀਂ ਤੋੜੂਗਾ, ਮੈਨੂੰ ਲੱਗਦਾ ਉਹ ਚੀਜ਼ ਹੁਣ ਖਤਮ ਹੋ ਜਾਣੀ ਚਾਹੀਦੀ ਹੈ ਵੀ ਅੱਜ ਦੇ ਲੈਕਚਰ ਤੋਂ ਬਾਅਦ। ਪ੍ਰੋਮਿਸ ਕਰਦੇ ਹੋ ਸਾਰੇ? Very good, thank you very much.